ਜੇ ਕੰਮ ਮਿਲ ਵੀ ਜਾਂਦਾ ਕਿਤੇ, ਰੋਕ ਲਾ ਕੇ ਲੈ ਵੀ ਲਈਦਾ, ਤੇ ਉਹਦੇ ਪੈਸੇ ਨਹੀਂ ਵੀਰੇ ਦਿੰਦੇ। ਅਸੀਂ ਮੰਗਰ ਮੰਗਰ ਹੁੰਨੇ ਆ, ਉਹ ਸਾਡੇ ਅੱਗੇ ਅੱਗੇ ਹੁੰਦੇ ਆ।
ਜੇ ਸਾਡੇ ਪੰਜਾਂ ਪੰਜਾਂ ਮਰਲਿਆਂ ਦੇ ਪਲਾਟ ਕੱਟੇ ਤਾਂ ਉਹ ਵੀ ਦੂਜਾ ਨਹੀਂ ਸਾਨੂੰ ਮਿਲੇਗੇ, ਨੀਂਹ ਪੱਥਰ ਰੱਖ ਕੇ ਹੀ ਉਹਨਾਂ ਨੇ ਢਾਹ ਦਿੱਤਾ।
ਰਾਣਾ ਸੋਢੀ ਨੇ ਸਾਡਾ ਘਰ ਖੁਦ ਢਵਾਇਆ ਸੀਗਾ।
ਅੱਛਾ, ਰਾਣਾ ਸੋਢੀ ਤਾਂ ਖੁਦ ਹੁਣ ਵੋਟਾਂ ਮੰਗਦਾ ਫਿਰਦਾ, ਉਹ ਬੀਜੇਪੀ ਦੇ ਵੱਲੋਂ।
ਉਹ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਊਗਾ ਕਿ ਸਾਡਾ ਘਰ ਦੇਖਣ ਆਊਗਾ ਵੀ ਇਹਨਾਂ ਨੇ ਨਵਾਂ ਪਾ ਲਿਆ?
ਅਸੀਂ ਕਿਸਾਨਾਂ ਦੇ ਵਿਰੋਧੀ ਆ, ਮਜ਼ਦੂਰਾਂ ਦੇ ਵੱਲ ਆ। ਤੁਹਾਨੂੰ ਲੱਗਦਾ ਮਜ਼ਦੂਰਾਂ ਵੱਲ ਹੈਗੇ ਬੀਜੇਪੀ ਵਾਲੇ, ਵੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ?
ਵੀਰੇ, ਮੈਂ ਤਾਂ ਕਹਿੰਨੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਨਹੀਂ। ਹਾਂਜੀ, ਉਹਨਾਂ ਨੇ ਵੋਟ ਇੱਕ ਵਾਰੀ ਹੱਥ ਜੋੜ ਕੇ ਵੋਟ ਲੈ ਲੈਣਗੇ ਤੇ ਫੇਰ ਸਾਨੂੰ ਹੱਥ ਜੋੜ ਜੋੜ ਕੇ ਤੇ ਕੱਢਣਗੇ।
ਮੇਰੇ ਕੋਲ ਦੋ ਮਰਲੇ ਆ।
ਦੋ ਮਰਲੇ।
ਦੋ ਮਰਲੇ, ਦੋ ਮੇਰੇ ਬੇਟੇ ਆ, ਚਾਰ ਚਾਰ ਪੰਜ ਪੰਜ ਉਹਨਾਂ ਦੇ ਬੱਚੇ ਆ, ਉਹਦੇ ਵਿੱਚ ਰਹਿ ਰਹੇ, ਮਰਲਾ ਮਰਲਾ ਆਉਂਦਾ।
ਅੱਛਾ, ਮਰਲਾ।
ਇੱਕ ਇੱਕ ਕਮਰਾ ਪਾਇਆ ਵਾ ਬਸ, ਫਲੱਸ਼ ਫਲੁੱਸ਼ ਨਹੀਂ ਬਣਾਈ ਹਜੇ ਤੱਕ। ਦੇ ਕੇ ਵੀ ਸਾਨੂੰ ਰਾਣੇ ਸੋਢੀ ਨੇ, ਮੈਨੂੰ ਸਿਰ ਖੁਦ ਮੈਂਬਰ ਗਿਣਿਆ ਸੀ, ਮੈਨੂੰ ਕੱਖ ਵੀ ਨਹੀਂ ਦਿੱਤਾ। ਕੋਠੇ ਵੀ ਮੈਂ ਮੁੰਡਿਆਂ ਨੂੰ ਪਾ ਕੇ ਦਿੱਤੇ ਕਰਜ਼ਾ ਚੱਕ ਕੇ।
ਸਾਨੂੰ ਕਣਕ ਵੀਰੇ ਹੁਣ 10 ਕਿਲੋ ਹੀ ਮਿਲੀ ਹੈ ਜੀ।
ਅੱਛਾ, ਘਰ ਦੇ ਵਿੱਚ ਕਿੰਨੇ ਜੀ ਹੋ?
ਚਾਰ ਜੀ ਅਸੀਂ, ਚਾਰ ਮੈਂਬਰ।
ਚਾਰ ਜੀ, 10 ਕਿਲੋ ਦੇ ਨਾਲ ਮਹੀਨਾ ਗੁਜ਼ਾਰਾ ਹੋ ਜਾਂਦਾ?
ਨਹੀਂ ਹੋਣਾ ਜੀ।
ਸਾਡੀ ਜ਼ਿੰਦਗੀ 'ਚ ਬਦਲਾਵ ਇਹ ਆਇਆ, ਉਹਨੇ ਵਿਆਹ ਕਰਵਾ ਲਿਆ, ਉਹਨੇ ਨਵੀਂ ਬੁੜੀ ਲਿਆਂਦੀ ਤੇ ਸਾਡੀ ਜ਼ਿੰਦਗੀ 'ਚ ਇਹ ਬਦਲਾਵ ਆ ਗਿਆ ਕਿ ਸਾਨੂੰ 35 ਕਿਲੋ ਕਣਕ 'ਚੋਂ ਸਾਨੂੰ 10 ਕਿਲੋ ਕਣਕ ਰਹਿ ਗਈ। ਕਿ ਮੰਨ ਕੇ ਦੂਜੀ ਕਣਕ ਉਹਨੇ ਆਪਦੇ ਟੱਬਰ ਟੀਰ ਵਾਸਤੇ ਰੱਖ ਲਈ ਨਾ, ਸਾਡੇ ਖਾਤੇ 'ਚੋਂ ਕੱਢ ਕੇ ਉਹਨੇ ਆਪਦੇ ਟੱਬਰ ਵਾਸਤੇ ਰੱਖ ਲਈ ਨਾ, ਜਿਹੜਾ ਉਹਨੇ ਨਵੇਂ ਵਿਆਹ ਕਰਵਾਇਆ।
ਅਸੀਂ ਕਿਸੇ ਨੂੰ ਹੀ ਨਹੀਂ ਪਾਣੀ, ਕਿਸੇ ਨੂੰ ਵੀ ਨਹੀਂ ਪਾਣੀ। ਚੁੱਲ੍ਹੇ 'ਚ ਪਾ ਦੇਣੀ ਪਰ ਪਾਣੀ ਨਹੀਂ, ਵੋਟ ਨਹੀਂ ਪਾਣੀ। ਸਾਡਾ ਰਾਸ਼ਨ ਕਾਰਡ ਵੀ ਨਹੀਂ ਬਣਿਆ। ਅਸੀਂ ਚਾਰ ਜੀ ਹੈਗੇ ਆ। ਸਿਰਫ ਮੇਰੇ ਬੰਦੇ ਨੂੰ 10 ਕਿਲੋ ਕਣਕ ਮਿਲਦੀ ਆ, ਉਹ ਵੀ ਮੇਰਾ ਬੰਦਾ ਢਿੱਲਾ ਰਹਿੰਦਾ। ਸਾਡੇ ਕੱਚੇ ਮੌਜੂਦਾ ਖੜੇ ਆ, ਕਿਸੇ ਨੇ ਪਾ ਕੇ ਨਹੀਂ ਦਿੱਤੇ ਇੰਨੇ।
ਅੱਛਾ, ਕੀ ਹੈ ਤੁਹਾਡੇ ਪਤੀ ਨੂੰ ਕੀ ਸਮੱਸਿਆ ਹੈ?
ਮੇਰੇ ਪਤੀ ਨੂੰ ਬਲੱਡ ਕੈਂਸਰ ਹੈਗਾ, ਅੱਜ 5 ਸਾਲ ਹੋ ਚੱਲੇ ਦਵਾਈ ਚੱਲਦੀ ਨੂੰ। ਅਜੇ ਤੱਕ ਸਾਡੇ ਕੱਚੇ ਆ, ਛੱਤਾਂ ਚੋਂਦੀਆਂ ਸਾਡੇ ਜਦੋਂ ਬਾਰਿਸ਼ ਆ ਜਾਂਦੀ ਹੈ ਨਾ, ਤੇ ਬੱਚੇ ਛੋਟੇ ਛੋਟੇ ਆ ਮੇਰੇ, ਸਾਨੂੰ ਬਹੁਤ ਦਿੱਕਤ ਹੁੰਦੀ ਹੈ, ਇੰਨੀ ਦਿੱਕਤ ਹੁੰਦੀ ਨਾ ਸਾਨੂੰ। ਹਜੇ ਤੱਕ ਸਾਡੇ ਕੱਚੇ ਹੈਗੇ ਆ ਤੇ ਸਰਕਾਰ ਪਾ ਕੇ ਨਹੀਂ ਦੇ ਸਕਦੀ ਗੀ। ਸਾਹਮਣਾ ਦੋ ਤਿੰਨਾਂ ਵਾਰੀ ਆਇਆ ਸਾਡੇ ਪਿੰਡ 'ਚ, ਪਿੰਡ ਲਾਧੂਕਾ ਹੈ, ਸਾਹਮਣਾ ਵੀ ਆਇਆ, ਸ਼ੇਰ ਸਿੰਘ ਘੁਬਾਇਆ ਵੀ ਆਇਆ, ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ। ਕੋਈ ਨਹੀਂ ਸੁਣਦਾ ਗਾ, ਵੋਟਾਂ ਲੈ ਲੈਂਦੇ ਆ। ਹੁਣ ਤਾਂ ਵੋਟ ਪਾਣੀ ਨਹੀਂ, ਪਾੜ ਕੇ ਚੁੱਲ੍ਹੇ 'ਚ ਪਾ ਦੇਣੀ, ਪਰ ਵੋਟ ਨਹੀਂ ਪਾਣੀ ਕਿਸੇ ਨੂੰ ਵੀ। ਹੁਣ ਤਾਂ ਸਾਡਾ ਮਨ ਹੀ ਅੱਕ ਗਿਆ ਵੀ ਕਿਸੇ ਨੂੰ ਵੋਟ ਪਾਓ ਹੀ ਨਾ। 2 ਸਾਲ ਨਾ ਪਾਓ, 3 ਸਾਲ ਨਾ ਪਾਓ, ਵੋਟ ਕੱਟੀ ਜਾਵੇ ਪਰ ਵੋਟ ਨਾ ਪਾਓ ਕਿਸੇ ਨੂੰ। ਕੋਈ ਜ਼ਰੂਰ ਕੋਈ ਕੰਮ ਹੀ ਨਹੀਂ ਕੱਢਦਾ ਗਾ ਗਰੀਬਾਂ ਦਾ। ਸਾਡੇ ਛੋਟੇ ਛੋਟੇ ਬੱਚੇ ਐ ਨਹੀਂ ਸੋਚਦੇ ਵੀ ਚੱਲ ਉਹਨਾਂ ਦਾ ਕਮਰਾ ਤੇ ਇੱਕ ਪਾ ਦਈਏ ਗਰੀਬ ਦਾ, ਕੀ ਕਰਨਗੇ ਗਰੀਬ, ਹੈਂ?
ਕਹਿੰਦੇ ਅੱਗ ਪੈਦਾ ਕਰਕੇ ਧਰਤੀ ਚੋਂ ਇਹਨੂੰ ਫਿਕਰ ਚੁੱਲ੍ਹੇ ਦੇ ਬਾਲਣ ਦਾ, ਇਹ ਕਿੱਥੇ ਆਜ਼ਾਦੀ ਰਹਿੰਦੀ ਹੈ, ਕੋਈ ਥਹੁ ਪਤਾ ਨਹੀਂ ਖਾਲਣ ਦਾ। ਇਹ 70 ਸਾਲ ਸਾਡੇ ਪੈਰਾਂ ਤੇ ਬਣ ਬਣ ਕੇ ਕੰਡੇ ਚੁੱਭਦੇ ਨੇ, ਜਦੋਂ ਆਮ ਲੋਕ ਹੱਕ ਮੰਗਦੇ ਨੇ ਤਾਂ ਖਾਸਾਂ ਦੇ ਦਿਲ ਡੁੱਬਦੇ ਨੇ।
ਅੱਜ ਕੱਲ ਖਾਸ ਲੋਕ ਆਮ ਲੋਕਾਂ ਦੇ ਘਰੀ ਆ ਜਿਹੜੇ ਉਹ ਫੇਰੀਆਂ ਪਾਉਂਦੇ ਫਿਰਦੇ ਆ। ਬਸ ਮਕਸਦ ਇੱਕੋ ਇੱਕ ਆ ਕਿ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਆਮ ਲੋਕਾਂ ਦੀ ਵੋਟ ਆ ਜਿਹੜੀ ਉਹ ਹਥਿਆਈ ਜਾਵੇ ਤੇ ਇਸ ਤੋਂ ਬਾਅਦ ਆ ਜਿਹੜਾ ਆਮ ਲੋਕਾਂ ਦੇ ਉੱਤੇ ਆ ਜਿਹੜਾ ਉਹ ਰਾਜ ਕੀਤਾ ਜਾਵੇ। ਪਰ ਆਮ ਲੋਕ ਆ ਜਿਹੜੇ ਇਸ ਟਾਈਮ ਸੰਘਰਸ਼ ਦੇ ਰਾਹਾਂ ਦੇ ਉੱਤੇ ਆ। ਇਸ ਟਾਈਮ ਅਸੀਂ ਗੁਰੂ ਹਰਸਹਾਇ ਖੜੇ ਹੋਏ ਆ। ਇੱਥੇ ਕਚਹਿਰੀਆਂ ਦੇ ਵਿੱਚ ਐਸਡੀਐਮ ਦਫ਼ਤਰ ਦੇ ਸਾਹਮਣੇ ਆ ਜਿਹੜਾ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆ ਜਿਹੜਾ ਉਹ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਪ੍ਰਦਰਸ਼ਨ ਦੇ ਦੌਰਾਨ ਕੁਝ ਬੀਬੀਆਂ ਸਾਡੇ ਨਾਲ ਮੌਜੂਦ ਨੇ। ਆਪਾਂ ਜਾਣਾਂਗੇ ਉਹਨਾਂ ਤੋਂ ਕਿ ਇਹਨਾਂ ਦੇ ਕੀ ਕੀ ਮੰਗਾਂ ਮਸਲੇ ਨੇ, ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ ਭੈਣ ਜੀ, ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦੀ ਅਗਵਾਈ ਦੇ ਵਿੱਚ, ਮੰਗਾਂ ਕੀ ਕੀ ਨੇ ਤੁਹਾਡੀਆਂ?
ਹਾਂਜੀ। ਮੰਗਾਂ ਨੇ ਵੀਰੇ, ਦੂਜਾ ਨਾਂ ਕਿ ਨਰੇਗਾ ਦਾ ਕੰਮ ਸਹੀ ਤਰ੍ਹਾਂ ਮਿਲ ਨਹੀਂ ਰਿਹਾ। ਜੇ ਸਾਨੂੰ ਨਰੇਗਾ ਦਾ ਕੰਮ ਮਿਲਦਾ ਤੇ ਉਹਦੇ ਪੈਸੇ ਨਹੀਂ ਮਿਲਦੇ।
ਅੱਛਾ।
ਪੰਜ ਪੰਜ ਮਰਲਿਆਂ ਦੇ ਪਲਾਟ ਨਹੀਂ ਦਿੱਤੇ ਜਾ ਰਹੇ।
ਹੂੰ।
ਤੇ ਫਿਰ ਕਣਕ ਸਾਨੂੰ 10 ਕਿੱਲੋ ਹੀ ਆ ਰਹੀ ਹੈ, 35 ਕਿੱਲੋ ਆਉਂਦੀ ਆਉਂਦੀ 10 ਕਿੱਲੋ ਆਈ ਹੈ।
ਹੂੰ।
ਫਿਰ ਸਾਡੇ ਗਰੀਬਾਂ ਵੀਰਾਂ ਤੇ ਮਜ਼ਦੂਰਾਂ ਤੇ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ।
ਅੱਛਾ।
ਵੀ ਸਾਨੂੰ ਢੰਗ ਨਾਲ ਕੋਈ ਕੰਮ ਨਹੀਂ ਦਿੱਤਾ ਜਾ ਰਿਹਾ। ਆਪ ਏਸੀਆਂ ਥੱਲੇ ਬਹਿ ਜਾਂਦੇ ਨੇ ਤੇ ਸਾਡੇ ਨਿੱਕੇ ਨਿੱਕੇ ਬੱਚੇ ਜਿਹੜੇ ਅਸੀਂ ਅੱਜ ਸੜਕ ਤੇ ਰੋਲਤੇ ਆ ਧਰਨੇ ਦੇ ਵਿੱਚ।
ਹੂੰ।
ਕਿ ਸਾਡਾ ਜੀ ਨਹੀਂ ਕਰਦਾ ਕਿ ਅਸੀਂ ਕੂਲਰਾਂ ਦੇ ਅੱਗੇ ਬੈਠੀਏ? ਕਿ ਸਾਡਾ ਜੀ ਨਹੀਂ ਕਰਦਾ ਵੀ ਅਸੀਂ ਵੀ ਏਸੀਆਂ ਥੱਲੇ ਬੈਠੀਏ? ਸਾਡਾ ਵੀ ਜੀ ਕਰਦਾ ਅਸੀਂ ਵੀ ਆਪਦੇ ਬੱਚਿਆਂ ਨੂੰ ਲੈ ਕੇ ਛਾਵੇਂ ਬਹੀਏ। ਕਿੰਨੀ ਕੜਕਦੀ ਧੁੱਪ ਆ ਤੇ ਜਿਹੜੇ ਅਸੀਂ ਅੱਜ ਬੱਚੇ ਧੁੱਪੇ ਸਾੜ ਲਏ ਨੇ, ਕਿਹਨਾਂ ਦੀ ਵਜ੍ਹਾ ਕਾਰਨ? ਜਿਹੜੇ ਵੱਡੇ ਅਫਸਰ ਨੇ ਆਪ ਏਸੀਆਂ ਥੱਲੇ ਬੈਠੇ ਨੇ ਤੇ ਅਸੀਂ ਕਹਿਰ ਦੀਆਂ ਧੁੱਪਾਂ ਦੇ ਵਿੱਚ ਅੱਜ ਸੜ ਗਏ ਹਾਂ।
ਜੀ। ਅੱਛਾ ਭੈਣ ਜੀ, ਇਹ ਦੱਸੋ ਕਿ ਤੁਹਾਡਾ ਪਿੰਡ ਕਿਹੜਾ ਹੈਗਾ ਤੇ ਤੁਹਾਡੇ ਪਿੰਡ ਆ ਜਿਹੜਾ ਨਰੇਗਾ ਦਾ ਕੰਮ ਆ ਜਿਹੜਾ ਉਹ ਕਿੰਨੇ ਦਿਨ ਚੱਲਦਾ ਹੈਗਾ? ਵੈਸੇ 100 ਦਿਨਾਂ ਦੀ ਗਰੰਟੀ ਹੁੰਦੀ ਹੈ।
ਵੀਰੇ 100 ਦਿਨ ਕਿੱਥੇ ਦਿੱਤੇ ਜਾਂਦੇ ਨੇ? ਨਹੀਂ ਦਿੰਦੇ ਵੀਰੇ। ਕੀ ਅਜੇ ਵੱਧ ਤੋਂ ਵੱਧ 15 ਦਿਨ ਦੇ ਦੇਣ ਜਾਂ 20 ਦਿਨ,
ਜੀ।
ਪੂਰੇ ਦਿਨ ਕੰਮ ਨਹੀਂ ਦਿੱਤਾ ਜਾਂਦਾ। ਜੇ ਕੰਮ ਮਿਲ ਵੀ ਜਾਂਦਾ ਕਿਤੇ, ਰੋਕ ਲਾ ਕੇ ਲੈ ਵੀ ਲਈਦਾ, ਤੇ ਉਹਦੇ ਪੈਸੇ ਨਹੀਂ ਵੀਰੇ ਦਿੰਦੇ। ਅਸੀਂ ਮੰਗਰ ਮੰਗਰ ਹੁੰਨੇ ਆ, ਉਹ ਸਾਡੇ ਅੱਗੇ ਅੱਗੇ ਹੁੰਦੇ ਆ।
ਜੀ।
ਜੇ ਅਸੀਂ ਉਹਨਾਂ ਦਾ ਬੂਹਾ ਖੜਕਾਉਂਦੇ ਆ ਤੇ ਕਹਿ ਦਿੰਦੇ ਘੰਟੇ ਨੂੰ ਆਓ ਜੇ, ਆਰਾਮ ਕਰ ਰਹੇ ਆ। ਕਿ ਸਾਡਾ ਜੀ ਨਹੀਂ ਕਰਦਾ ਆਰਾਮ ਕਰਨ ਨੂੰ?
ਹੂੰ। ਜੀ।
ਨਾ ਸਾਨੂੰ ਦਿਹਾੜੀ ਫੁੱਲ ਦਿੱਤੀ ਜਾਂਦੀ ਹੈ। ਇਹਨਾਂ ਦੀਆਂ ਤਨਖਾਹਾਂ ਨੇ 40 40 45 45 ਹਜ਼ਾਰ, ਕਿ ਸਾਨੂੰ ਸਾਡੀ ਦਿਹਾੜੀ ਵੀ ਨਹੀਂ ਪੂਰੀ ਮਿਲ ਰਹੀ।
ਜੀ।
ਸਾਡੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ।
ਜੀ। ਅੱਛਾ ਮਾਤਾ, ਆਮ ਤੌਰ ਦੇ ਉੱਤੇ ਇਹ ਵੀ ਇਲਜ਼ਾਮ ਲੱਗਦੇ ਵੀ ਪਿੰਡ ਦੇ ਵਿੱਚ ਪੰਚਾਇਤਾਂ ਜਿਹੜੇ ਉਹ ਪੈਸੇ ਖਾ ਜਾਂਦੀਆਂ ਜਾਂ ਮੇਟ ਆ ਜਿਹੜੇ ਕਈ ਵਾਰੀ ਦਿਹਾੜੀ ਵੱਧ ਘੱਟ ਲਾ ਦਿੰਦੇ ਆ। ਤੁਹਾਡੇ ਪਿੰਡ ਕੋਈ ਇਸ ਤਰ੍ਹਾਂ ਦਾ ਚੱਕਰ ਵਾਪਰਦਾ?
ਬਥੇਰੇ ਸਰਪੰਚ ਨੇ ਵਾਧੂ ਖਾਧੇ।
ਅੱਛਾ।
ਕਈਆਂ ਨੂੰ ਹਜੇ ਮਿਲੇ ਹੀ ਨਹੀਂ, 10 10 15 15 ਹਜ਼ਾਰ ਖੜਾ ਪੈਸਿਆਂ ਦੇ।
ਅੱਛਾ।
ਪਾਰਕ ਦੇ ਵਿੱਚ ਬੰਦਿਆਂ ਨੇ ਕੰਮ ਕੀਤਾ, ਨਰੇਗਾ ਨੇ ਕੀਤਾ, ਸਰਪੰਚ ਨੇ ਪੈਸੇ ਹੀ ਨਹੀਂ ਦਵਾਏ ਹਜੇ।
ਇਹ ਨਾਮ
ਜੇ ਸਾਡੇ ਪੰਜਾਂ ਪੰਜਾਂ ਮਰਲਿਆਂ ਦੇ ਪਲਾਟ ਕੱਟੇ ਤਾਂ ਉਹ ਵੀ ਦੂਜਾ ਨਹੀਂ ਸਾਨੂੰ ਮਿਲੇਗੇ, ਨੀਂਹ ਪੱਥਰ ਰੱਖ ਕੇ ਹੀ ਉਹਨਾਂ ਨੇ ਢਾਹ ਦਿੱਤਾ।
ਅੱਛਾ।
ਇੰਨੀ
ਅੱਛਾ, ਤੁਹਾਡੇ ਕੋਲੇ ਜਗ੍ਹਾ ਕਿੰਨੀ ਕਿੰਨੀ ਜਗ੍ਹਾ 'ਚ ਰਹਿ ਰਹੇ ਹੋ ਤੁਸੀਂ?
ਜਗ੍ਹਾ ਤਾਂ ਸਾਡੇ ਅਸੀਂ ਪੰਜ ਛੇ ਘਰ ਰਹਿੰਦੇ ਹਾਂ, ਸਾਡੇ ਕੋਲ ਹੈਗੀ ਆ 15 ਕੁ ਮਰਲੇ ਹੈਗੀ।
ਅੱਛਾ, 5-6 ਘਰ ਰਹਿੰਦੇ ਹੋ?
ਹਾਂ, 15 ਕੁ ਮਰਲੇ ਹੈਗੀ।
ਅੱਛਾ, ਵੰਡੇ ਤੋਂ ਮੰਨ ਲਾ ਵੀ 2-2 2.5-2.5 ਮਰਲੇ ਆਏ।
ਹਾਂ, ਬਸ ਇੰਨੀ ਆਏ।
ਅੱਛਾ।
ਹਾਂ।
ਅੱਛਾ ਭੈਣ ਜੀ, ਇਹ ਦੱਸੋ ਕਿ ਤੁਹਾਡੇ ਕੋਲੇ ਜਗ੍ਹਾ ਕਿੰਨੀ ਹੈਗੀ ਹੈ?
ਸਾਡੇ ਕੋਲੇ ਤਾਂ ਵੀਰੇ 7.5 ਮਰਲੇ ਹੈਗੀ ਆ।
ਠੀਕ ਹੈ।
ਹਾਂਜੀ।
ਅੱਛਾ, ਰੂੜੀਆਂ ਲਾਉਣ ਨੂੰ ਪ੍ਰੋਪਰ ਜਗ੍ਹਾ ਹੈਗੀ ਤੁਹਾਡੇ ਕੋਲ?
ਨਹੀਂ ਹੈਗਾ ਵੀਰੇ, ਕੁਛ ਨਹੀਂ ਹੈਗਾ।
ਜੀ।
ਉਹਦੇ ਚ ਕਿੰਨੇ ਰਹਿੰਦੇ ਤੁਸੀਂ?
ਉਹਦੇ ਵਿੱਚ ਤਾਂ ਅਸੀਂ ਦੋ ਘਰ ਹੀ ਆ।
ਦੋ ਘਰ?
ਹਾਂਜੀ।
ਯਾਨੀ ਕਿ ਵੰਡੇ ਤੋਂ 3.5 3 ਮਰਲੇ ਹੀ ਆਉਣ।
ਆਣਗੇ, ਹਾਂਜੀ।
ਜੀ। ਅੱਛਾ, ਇਹ ਸੀਗਾ ਕਿ ਪਿਛਲੇ ਸਮੇਂ ਤੋਂ ਇਹ ਵੀ ਐਲਾਨ ਕੀਤਾ ਹੋਇਆ, ਕਾਫੀ ਸਾਰੀ ਰਾਸ਼ੀ ਆਈ ਹੈਗੀ ਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਆ ਜਿਹੜੇ ਲੋਕਾਂ ਨੂੰ 2.5-2.5 ਲੱਖ ਰੁਪਏ ਦੇ ਜਿਹੜੇ ਉਹ ਚੈੱਕ ਮਿਲਣੇ ਸੀਗੇ ਵੀ ਲੋਕੀ ਇਹ ਜਿਹੜੇ ਮਕਾਨ ਪਾ ਸਕਣ। ਤੁਹਾਡਾ ਮਕਾਨ ਬਣਿਆ ਹੈਗਾ?
ਸਾਨੂੰ ਤਾਂ ਕਿਸੇ ਨੇ ਵੀਰੇ 10 ਰੁਪਏ ਨਹੀਂ ਦਿੱਤੇ। ਸਾਡਾ ਸਗਾ ਦੀ ਢਾਹ ਕੇ ਗਏ ਸੀਗੇ। ਸਾਡੇ ਤਾਂ ਮਨਜ਼ੂਰ ਵੀ ਦੂਜਾ ਆਗੂ ਲੀਡਰਾਂ ਨੇ ਸਾਡਿਆਂ ਨੇ ਵੀ ਬਣਾਇਆ, ਬਾਕੀ ਇਹਨਾਂ ਨੇ ਸਾਡਾ ਢਾਹ ਤਾ ਸੀਗਾ।
ਅੱਛਾ, ਕਿਹਨੇ ਢਾਤਾ ਸੀਗਾ?
ਇਹਨਾਂ ਨੇ ਜੀ, ਰਾਣੀ ਸੋਢੀ ਵਰਗੀ ਨੇ।
ਅੱਛਾ।
ਰਾਣਾ ਸੋਢੀ ਨੇ ਸਾਡਾ ਘਰ ਖੁਦ ਢਵਾਇਆ ਸੀਗਾ।
ਅੱਛਾ, ਰਾਣਾ ਸੋਢੀ ਤਾਂ ਖੁਦ ਹੁਣ ਵੋਟਾਂ ਮੰਗਦਾ ਫਿਰਦਾ, ਉਹ ਬੀਜੇਪੀ ਵੱਲੋਂ।
ਕਿਹੜੇ ਮੂੰਹ ਨਾਲ- ਉਹ ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਊਗਾ ਕਿ ਸਾਡਾ ਘਰ ਦੇਖਣ ਆਊਗਾ ਵੀ ਇਹਨਾਂ ਨੇ ਨਵਾਂ ਪਾ ਲਿਆ? ਜੇ ਸਾਡੇ ਆਗੂ ਲੀਡਰ ਨਾ ਹੁੰਦੇ, ਜੈਲ ਸਿੰਘ ਚੱਪਾ ਡਿੱਕੀ ਮਾਸਟਰ ਜੀ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਮੰਨ ਕੇ ਉਹ ਨਾ ਹੁੰਦੇ ਤੇ ਮੈਂ ਤਾਂ ਸੜਕਾਂ ਤੇ ਬਹਿ ਜਾਣਾ ਸੀਗਾ।
ਜੀ।
ਠੀਕ ਹੈ, ਇਹ ਮੇਰੇ ਆਗੂ ਲੀਡਰ ਜਿਹੜੇ ਮੇਰੇ ਵੀਰ ਨੇ ਨਾ, ਉਹਨਾਂ ਦੀ ਬਦੌਲਤ ਕੀ ਮੈਂ ਅੱਜ ਘਰ ਸੋਹਣਾ ਪਾ ਲਿਆ।
ਜੀ। ਅੱਛਾ ਭੈਣੇ, ਇਹ ਹੈਗਾ ਕਿ ਆਪਾਂ ਦੇਖਦੇ ਹੈਗੇ ਪਿਛਲੇ ਦਿਨਾਂ ਤੋਂ ਹੰਸਰਾਜ ਹੰਸ ਵੀ ਇਹ ਜਿਹੜਾ ਬੀਜੇਪੀ ਦੇ ਵਿੱਚ ਆ, ਰਾਣਾ ਸੋਢੀ ਵੀ ਬੀਜੇਪੀ ਦੇ ਵਿੱਚ ਆ। ਇੱਕ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਬੀਜੇਪੀ ਪਾਰਟੀ ਆ ਜਿਹੜੀ ਉਹ ਤਾਂ ਮਜ਼ਦੂਰ ਪੱਖੀ ਹੈਗੀ ਆ, ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ ਉਹ ਮਜ਼ਦੂਰ ਪੱਖੀ ਨਹੀਂ ਗਾ। ਜਦ ਕਿ ਉਹ ਕਹਿੰਦੇ ਹੈਗੇ ਵੀ ਅਸੀਂ ਕਿਸਾਨਾਂ ਦੇ ਵਿਰੋਧੀ ਆ, ਮਜ਼ਦੂਰਾਂ ਦੇ ਵੱਲ ਆ। ਤੁਹਾਨੂੰ ਲੱਗਦਾ ਮਜ਼ਦੂਰਾਂ ਵੱਲ ਹੈਗੇ ਬੀਜੇਪੀ ਵਾਲੇ, ਵੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ?
ਵੀਰੇ, ਮੈਂ ਤਾਂ ਕਹਿੰਦੀ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਨਹੀਂ।
ਅੱਛਾ।
ਹਾਂਜੀ, ਉਹਨਾਂ ਨੇ ਵੋਟ ਇੱਕ ਵਾਰੀ ਹੱਥ ਜੋੜ ਕੇ ਵੋਟ ਲੈ ਲੈਣਗੇ ਤੇ ਫੇਰ ਸਾਨੂੰ ਹੱਥ ਜੋੜ ਜੋੜ ਕੇ ਤੇ ਕੱਢਣਗੇ।
ਸਹੀ ਗੱਲ ਹੈ।
ਅੱਛਾ, ਤੁਹਾਡੇ ਪਿੰਡਾਂ ਦੇ ਵਿੱਚ ਰਾਣਾ ਸੋਢੀ ਆਇਆ ਹੈਗਾ, ਤੁਸੀਂ ਆਪਣੀ ਮੰਗ ਆ ਜਿਹੜੀ ਉਹਨਾਂ ਤੱਕ ਪਹੁੰਚਾਈ ਨਹੀਂ ਕਦੇ?
ਅਸੀਂ ਪਹੁੰਚਾਈ ਸੀ ਵੀਰੇ। ਸਾਡੇ ਉਦੋਂ ਤਾਂ ਕਹਿੰਦਾ ਸੀ ਤੁਹਾਨੂੰ ਇਹ ਮਰਲੇ ਵੀ ਪੰਜ ਪੰਜ ਦੇਵਾਂਗੇ ਤੇ ਕਹਿ ਕੇ ਤੇ ਮੁੜ ਕੇ ਨੀਂਹ ਪੱਥਰ ਉੱਥੇ ਰਖਾ ਕੇ ਤੇ ਮੁੜ ਕੇ ਫੇਰ ਆਪੇ ਹੀ ਉਹਨੇ ਢਵਾ ਦਿੱਤਾ ਉੱਥੋਂ।
ਜੀ।
ਸ਼ਰੀ ਵਾਲੇ ਪਿੰਡ ਬਰਾੜ ਚੋਂ।
ਅੱਛਾ।
ਹਾਂ, ਤੇ ਜੇ ਕੁੜੀਆਂ ਦੀਆਂ ਸ਼ਗਨ ਸਕੀਮਾਂ, ਮੈਂ ਦੋ ਗੁੱਡੀਆਂ ਵਿਆਹੀਆਂ, ਮੇਰੀਆਂ ਦੋ ਗੁੱਡੀਆਂ ਨੂੰ ਸ਼ਗਨ ਸਕੀਮ ਨਹੀਂ ਮਿਲੇਗੀ, ਨਾ ਹੀ ਕਿਸੇ ਨੇ ਵੀ ਉੱਤਾ ਸਾਨੂੰ ਕਰਨ ਦਿੱਤਾ ਤੇ ਜੇ ਅਸੀਂ ਉੱਤਾ ਕੀਤਾ ਕੋਈ ਸਾਡੀ ਗੱਲ ਨਹੀਂ ਸੁਣਦਾ।
ਅੱਛਾ, ਕਈ ਵਾਰੀ ਇਹ ਹੁੰਦਾ ਹੈਗਾ ਮਾਤਾ ਕਿ ਸਕੀਮਾਂ ਕਈ ਵਾਰੀ ਇਹ ਵੀ ਕਹਿੰਦੇ ਹੈਗੇ ਆ ਲੋਕ ਕਿ ਤਾਂ ਤੋਂ ਤਾਂ ਪੈਸੇ ਆਉਂਦੇ ਹੈਗੇ ਆ, ਕਈ ਵਾਰੀ ਆਪਣੀ ਕਦੇ ਸਰਪੰਚ ਨਾਲ ਜਾਂ ਬਣਦੀ ਨਹੀਂ ਹੁੰਦੀ ਲੋਕਲ ਪੱਧਰ ਦੇ ਉੱਤੇ, ਇਦਾਂ ਹੈਗਾ?
ਨਹੀਂ, ਸਾਡੀ ਨਹੀਂ ਕਿਸੇ ਨਾਲ ਵੀ ਅਸੀਂ ਗਵਾਈ।
ਅੱਛਾ।
ਹਾਂ, ਕਿਸੇ ਨਾਲ ਵੀ, ਸ਼ੁਰੂ ਤੋਂ ਹੀ ਲੈ ਕੇ ਬਚਪਨ ਤੋਂ ਅਸੀਂ, ਜੇ ਸਾਡੇ ਬਜ਼ੁਰਗ ਸੀਗੇ ਤਾਂ ਵੀ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਕੀ ਪਤਾ ਇਹਨਾਂ ਨੂੰ ਹੁਣ ਕੀ, ਸਾਡੇ ਪਲੱਸ ਵੀ ਹੈ ਨਹੀਂ ਗੀ। ਅਸੀਂ ਤਿੰਨ ਵਾਰੀ ਫਾਰਮ ਪਲੱਸ ਦੇ ਭਰੇ, ਸਾਡੇ ਤਾਂ ਵੀ ਨਹੀਂ ਗਏ। ਇਹਨੇ ਸਰਪੰਚ ਨੇ ਟੋਏ ਪਟਾ ਦਿੱਤੇ ਮੋਹਨ ਸਿੰਘ ਨੇ, ਤੇ ਸਾਡੇ ਉਦੋਂ ਸਾਨੂੰ ਫੇਰ ਵੀ ਨਹੀਂ ਪਲੱਸ ਇਹਨਾਂ ਨੇ ਦਿੱਤੀ।
ਹੂੰ। ਜੀ।
ਅੱਛਾ ਮਾਤਾ, ਤੁਹਾਡੇ ਕੋਲ ਕਿੰਨੀ ਜਗ੍ਹਾ ਹੈਗੀ ਹੈ, ਕਿੰਨੀ ਕੁ ਜਗ੍ਹਾ?
ਸਾਡੇ ਕੋਲ ਦੋ ਮਰਲੇ ਆ।
ਦੋ ਮਰਲੇ।
ਦੋ ਮਰਲੇ, ਦੋ ਮੇਰੇ ਬੇਟੇ ਆ, ਚਾਰ ਚਾਰ ਪੰਜ ਪੰਜ ਉਹਨਾਂ ਦੇ ਬੱਚੇ ਆ, ਉਹਦੇ ਵਿੱਚ ਰਹਿ ਰਹੇ, ਮਰਲਾ ਮਰਲਾ ਆਉਂਦਾ।
ਹੂੰ ਹੂੰ। ਅੱਛਾ, ਮਰਲਾ ਮਰਲਾ।
ਇੱਕ ਇੱਕ ਕਮਰਾ ਪਾਇਆ ਵਾ ਬਸ, ਫਲੱਸ਼ ਫਲੁੱਸ਼ ਨਹੀਂ ਬਣਾਈ ਹਜੇ ਤੱਕ।
ਹੂੰ
ਦੇ ਕੇ ਵੀ ਸਾਨੂੰ ਰਾਣੇ ਸੋਢੀ ਨੇ, ਮੈਨੂੰ ਸਿਰ ਖੁਦ ਮੈਂਬਰ ਗਿਣਿਆ ਸੀ, ਮੈਨੂੰ ਕੱਖ ਵੀ ਨਹੀਂ ਦਿੱਤਾ।
ਹੂੰ
ਕੋਠੇ ਵੀ ਮੈਂ ਮੁੰਡਿਆਂ ਨੂੰ ਪਾ ਕੇ ਦਿੱਤੇ ਕਰਜ਼ਾ ਚੱਕ ਕੇ।
ਹੂੰ। ਅੱਛਾ, ਰਾਣਾ ਸੋਢੀ ਤਾਂ ਫੇਰ ਦੁਬਾਰਾ ਤੋਂ ਵੋਟਾਂ ਮੰਗਦਾ ਫਿਰਦਾ, ਤੁਸੀਂ ਉਹਨੂੰ ਕਿਹਾ ਨਹੀਂਗਾ?
ਸਾਡੇ ਕੋਲੇ ਪਹੁੰਚਿਆ ਹੀ ਨਹੀਂ ਹਜੇ।
ਅੱਛਾ
ਨਾ, ਜਦੋਂ ਪਹੁੰਚੂਗਾ ਉਦੋਂ ਕਹੂੰਗੀ, ਮੈਂ ਨਹੀਂ ਹਟਦੀ ਕਹਿਣੋਂ, ਜਿਹੜੀ ਗੱਲ ਆ ਕਹਿਣ ਵਾਲੀ ਜ਼ਰੂਰ ਕਹੂੰਗੀ।
ਅੱਛਾ
ਵੀ ਮੈਂ ਰੁਲਦੀ ਫਿਰਦੀ ਆ, ਤੁਸੀਂ ਉਹਦੇ ਤਾਂ ਮੈਨੂੰ ਆਖਿਆ ਜਿਹੜਾ ਕੁਝ ਮੰਗੇਂਗੇ ਉਹ ਦੇਵਾਂਗੇ, ਤੇ ਅੱਜ ਤੁਸੀਂ ਮੈਨੂੰ ਕੁਝ ਵੀ ਨਹੀਂ ਦੇ ਰਹੇ।
ਜੀ।
ਬੱਚੇ ਮੇਰੇ ਭੋਰਾ ਭੋਰਾ ਨਿੱਕੇ ਨਿੱਕੇ ਬੱਚੇ ਆ, ਮੈਂ ਉਹਨਾਂ ਨੂੰ ਕਿੱਥੇ ਲੈ ਕੇ ਬਵਾਂ? ਇੱਕ ਕੋਠਾ ਬਾਹਰ ਬਈਏ ਕਿ ਅੰਦਰ ਬਈਏ?
ਅੱਛਾ ਅੱਛਾ, ਵਿਆਹੇ ਤਾਂ ਨਹੀਂ ਹਲੇ ਮਾਤਾ?
ਵਿਆਹ ਆ ਜੀ, ਇੱਕ ਮੁੰਡੇ ਦੇ ਚਾਰ ਬੱਚੇ ਆ, ਇੱਕ ਦੇ ਦੋ ਆ
ਹੁਣ ਇਹਨਾਂ ਦੇ ਪੰਜ ਧੀਆਂ, ਇੱਕੋ ਹੀ ਬੇਟਾ ਸੀ ਪੂਰਾ
ਜੀ।
ਤੇ ਉਹਦੇ ਦੋ।
ਗਾ, ਇਹਨਾਂ ਦਾ ਪੰਜਾਂ ਮਰਲਿਆਂ ਦੇ ਵਿੱਚ ਨਾਂ ਲਿਖਿਆ ਤੇ ਉਹ ਵੀ ਵਿਚਾਰਿਆਂ ਨੂੰ ਮਿਲਿਆ ਨਹੀਂਗਾ।
ਸਾਨੂੰ ਆਖਿਆ ਸੀ ਵੀ ਪੰਜ ਮਰਲੇ ਬੀਬੀ ਤੈਨੂੰ
ਆ ਬਿਰਧ ਬੰਦੇ ਨੇ ਹੈ,
ਕੋਠਾ ਆਇਆ ਤਾਂ ਉਹ ਨਹੀਂ ਆਇਆ।
ਅੱਛਾ ਮਾਤਾ, ਕੋਠਾ ਤੁਹਾਡਾ ਕੋਠਾ ਆਇਆ ਸੀਗਾ ਜਾਂ?
ਕੁਛ ਵੀ ਨਹੀਂ ਦਿੱਤਾ ਹੀ ਨਹੀਂ, ਆਇਆ ਸੀ ਦਿੱਤਾ ਹੀ ਨਹੀਂ।
ਕੋਠਾ ਲਿਖਿਆ ਸੀ, ਦਿੱਤਾ ਹੀ ਨਹੀਂ।
ਅੱਛਾ
ਆ ਦੂਜਿਆਂ ਨੇ ਪਾ ਤੇ ਸਾਡਾ ਪਾਇਆ ਹੀ ਨਹੀਂ।
ਅੱਛਾ, ਤੁਹਾਡਾ ਕਾਹਤੋਂ ਨਹੀਂ ਪਾਇਆ, ਤੁਹਾਡਾ ਕਾਹਤੋਂ ਰੋਕਤਾ ਕੋਠਾ?
ਪਤਾ ਹੀ ਨਹੀਂ ਭਰਾਵਾ, ਖਾਤੇ ਵੀ ਖਲਾਏ ਉਹਨਾਂ, ਦੂਜਾ ਕੋਠਾ ਸਾਡਾ ਆਇਆ, ਲਿਖਿਆ ਤੇ ਮੁੜ ਕੇ ਆਇਆ ਹੀ ਨਹੀਂ, ਪਾ ਕੇ ਨਹੀਂ ਦਿੱਤਾ।
ਅੰਗੂਠੇ ਲਵਾ ਕੇ ਲੈ ਗਏ, ਕੋਈ ਪਤਾ ਨਹੀਂ ਕੀ ਕੀਤਾ। ਅੰਗੂਠਾ ਲਵਾ ਕੇ ਲੈ ਗਏ, 500 ਰੁਪਈਆ ਵੀ ਲੈ ਗਏ।
ਤੇ ਥਾਂ ਵੀ ਸਾਡੀ ਤਿੰਨ ਮਰਲੇ ਥਾਂ, ਉਹ ਵੀ ਤੈਨੂੰ ਪਤਾ ਆਂਢ ਗੁਆਂਢ ਕੋਈ ਇੱਧਰੋਂ ਵਾਲੀ ਕੋਈ ਇੱਧਰੋਂ, ਤੇ ਥੋੜੀ ਜਿਹੀ ਦੋ ਕੁ ਮਰਲੇ ਰਹਿ ਗਈ ਏ।
ਜੀ
ਤੇ ਕਮਰੇ ਸਾਡੇ ਡਿੱਗੀ ਜਾਂਦੇ ਨੇ ਦੋਵੇਂ, ਇੱਕ ਮੇਰੇ ਬੇਟੇ ਦਾ ਸੀ ਤੇ ਇੱਕ ਮੇਰਾ, ਤੇ ਡਿੱਗਦੇ ਨੇ ਪਏ।
ਜੀ
ਆਪ ਉਹ ਬਜ਼ੁਰਗ ਹੈ, ਉਹ ਵੀ ਠੀਕ ਨਹੀਂ ਰਹਿੰਦਾ, ਬਿਮਾਰ ਰਹਿੰਦਾ, 2 ਸਾਲ ਹੋ ਗਏ ਨੇ ਢਾਈ, ਤੇ ਬਠਿੰਡੇ ਦਵਾਈ ਆਉਂਦੀ ਚੱਲਦੀ ਆ।
ਹੂੰ ਜੀ
ਤੇ ਜੇ ਪਾਏ ਹੁਣ ਤਾਂ ਲਾਇਆ ਹੀ ਦੀ, ਨਹੀਂ ਤਾਂ ਉਹ ਵਿਚਾਰਾ ਤੁਰਿਆ ਫਿਰਦਾ ਵੀ ਜੇ ਕਿਤੇ।
ਹੁਣ ਕੋਈ ਵੋਟਾਂ ਨੂੰ ਤੁਰਿਆ ਆਵੇ, ਸਾਨੂੰ ਹੱਕ ਸਾਡਾ ਮਿਲਣਾ ਜ਼ਰੂਰ ਚਾਹੀਦਾ।
ਹਾਂ, ਸਾਨੂੰ ਤਾਂ ਕੋਈ ਸਹੂਲਤ ਨਹੀਂ ਮਿਲਦੀ।
ਵੀ ਕੋਈ ਵੋਟਾਂ ਨੂੰ ਤੁਰਿਆ ਆਵੇ, ਸਾਨੂੰ ਹੱਕ ਜ਼ਰੂਰ ਮਿਲਣਾ ਚਾਹੀਦਾ, ਨਹੀਂ ਤਾਂ ਸਾਡੇ ਤਾਂ ਫਿਰ ਮਤੈਰੀ ਨੂੰ ਤੇਲ ਲਾ ਕੇ ਰੱਖਿਆ ਹੀ ਪਿਆ।
ਜੀ। ਅੱਛਾ ਭੈਣ ਜੀ, ਇਹ ਦੱਸਿਓ ਕਿ ਇੱਕੋ ਮਿੰਟ, ਇੱਕੋ ਮਿੰਟ ਮਾਤਾ, ਜਦੋਂ ਮੈਂ ਕਿਸੇ ਨੂੰ ਕਹਾਂ ਨਾ ਉਹੀ ਬੋਲਿਓ ਜੇ, ਉਹ ਫਿਰ ਰੌਲਾ ਪੈਂਦਾ।
10-10 ਮਰਲੇ।
ਅੱਛਾ ਭੈਣ ਜੀ, ਹੁਣ ਇਹ ਦੱਸਿਓ ਕਿ ਤੁਹਾਨੂੰ ਕਣਕ ਕਿੰਨੀ ਮਿਲਦੀ ਹੈ, ਪਹਿਲਾਂ ਕਿੰਨੀ ਮਿਲਦੀ ਸੀਗੀ?
ਸਾਨੂੰ ਕਣਕ ਵੀਰੇ ਹੁਣ 10 ਕਿੱਲੋ ਹੀ ਮਿਲੀ ਹੈ ਜੀ।
ਅੱਛਾ, ਘਰ ਦੇ ਵਿੱਚ ਕਿੰਨੇ ਜੀ ਹੋ ਤੁਸੀਂ?
ਚਾਰ ਜੀ ਅਸੀਂ, ਚਾਰ ਮੈਂਬਰ।
4 ਜੀ, 10 ਕਿਲੋ ਦੇ ਨਾਲ ਮਹੀਨਾ ਗੁਜ਼ਾਰਾ ਹੋ ਜਾਂਦਾ?
ਨਹੀਂ ਹੋਣਾ ਜੀ।
ਅੱਛਾ।
ਮਹੀਨਾ ਚਾਰ ਜੀ ਖਾਣ ਵਾਲੇ ਆ, ਨਹੀਂ ਗੁਜ਼ਾਰਾ ਹੋਣਾ ਜੀ।
ਹੂੰ।
ਕਣਕ ਕੱਟ ਦਿੱਤੀ ਗਈ ਵਿੱਚੋਂ।
ਅੱਛਾ।
ਅੱਗੇ 15 ਕਿੱਲੋ ਮਿਲਦੀ ਸੀ ਇੱਕ ਜੀ ਨੂੰ, ਹੁਣ ਉਹ ਵੀ ਕੱਟ ਦਿੱਤੀ। ਪਹਿਲਾਂ 30 ਕਿੱਲੋ ਮਿਲਦੀ ਸੀ, ਫਿਰ 15 ਤੇ ਆ ਗਏ, ਹੁਣ 10 ਤੇ ਹੋ ਗਈ ਹੈ।
ਹੂੰ ਹੂੰ।
10 ਕਿੱਲੋ ਕੱਟ ਦਿੱਤੀ ਸਾਨੂੰ ਕਣਕ ਜੀ।
ਅੱਛਾ ਅੱਛਾ, ਮਾਨ ਸਰਕਾਰ ਤਾਂ ਕਹਿੰਦੀ ਸੀ ਕਿ ਜਦੋਂ ਭਗਵੰਤ ਮਾਨ ਨੇ ਸੱਤਾ ਦੇ ਵਿੱਚ ਆਉਣਾ ਸੀ, ਉਹ ਕਹਿੰਦੇ ਸੀਗੇ ਗਰੀਬਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵਾਂ ਬਦਲਾਅ ਆ ਜਾਊਗਾ, ਤੁਹਾਨੂੰ ਬਦਲਾਅ ਵੇਖਣ ਨੂੰ ਮਿਲੂਗਾ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਵੀਂ ਸਰਕਾਰ ਦੇ ਨਾਲ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, 26 ਮਹੀਨੇ ਹੋ ਗਏ ਆ ਬਣੀ ਨੂੰ ਸਰਕਾਰ, ਤੁਹਾਨੂੰ ਲੱਗਦਾ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਬਦਲਾਅ ਆ ਗਿਆ?
ਸਾਡੀ ਜ਼ਿੰਦਗੀ ਦੇ ਵਿੱਚ ਤਾਂ ਨਹੀਂ ਬਦਲਾਅ ਜੀ, ਭਗਵੰਤ ਮਾਨ ਨੇ ਆਪਦਾ ਬਦਲਾਅ ਜ਼ਰੂਰ ਸ਼ੁਰੂ ਕਰ ਲਿਆ ਨਵਾਂ।
ਅੱਛਾ, ਆਪਦਾ ਬਦਲਾਅ ਕਿੱਦਾਂ ਸ਼ੁਰੂ ਕਰ ਲਿਆ?
ਆਪਦੀ ਨਵੀਂ ਜ਼ਿੰਦਗੀ ਸ਼ੁਰੂ ਕਰ ਲਈ ਉਹਨੇ, ਵਿਆਹ ਕਰਾ ਲਿਆ ਤਾਂ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ। ਦੂਜੇ ਤਾਂ ਉੱਥੇ ਹੀ ਖੜੇ ਆ ਜਿੱਥੇ ਹੈਗੇ ਸੀ।
ਅੱਛਾ।
ਜਿਹੜੇ ਵਾਅਦੇ ਕੀਤੇ ਸੀ ਉਹ ਵੀ ਨਹੀਂ ਪੂਰੇ ਕੀਤੇ। 1000 ਰੁਪਈਆ ਦੇਵਾਂਗੇ ਜੀ।
ਬਦਲਾਵ ਆਇਆ ਕਿ 35 ਕਿਲੋ ਕਣਕ ਤੋਂ ਵੀ ਸਾਡੀ ਜ਼ਿੰਦਗੀ 'ਚ ਬਦਲਾਵ ਇਹ ਆਇਆ, ਉਹਨੇ ਵਿਆਹ ਕਰਵਾ ਲਿਆ, ਉਹਨੇ ਨਵੀਂ ਬੁੜੀ ਲਿਆਂਦੀ ਤੇ ਸਾਡੀ ਜ਼ਿੰਦਗੀ 'ਚ ਇਹ ਬਦਲਾਵ ਆ ਗਿਆ ਕਿ ਸਾਨੂੰ 35 ਕਿਲੋ ਕਣਕ 'ਚੋਂ ਸਾਨੂੰ 10 ਕਿਲੋ ਕਣਕ ਰਹਿ ਗਈ। ਕਿ ਮੰਨ ਕੇ ਦੂਜੀ ਕਣਕ ਉਹਨੇ ਆਪਦੇ ਟੱਬਰ ਟੀਰ ਵਾਸਤੇ ਰੱਖ ਲਈ ਨਾ, ਸਾਡੇ ਖਾਤੇ 'ਚੋਂ ਕੱਢ ਕੇ ਉਹਨੇ ਆਪਦੇ ਟੱਬਰ ਵਾਸਤੇ ਰੱਖ ਲਈ ਨਾ, ਜਿਹੜਾ ਉਹਨੇ ਨਵੇਂ ਵਿਆਹ ਕਰਵਾਇਆ।
ਅੱਛਾ, ਹੁਣ ਚੋਣਾਂ ਚੱਲ ਰਹੀਆਂ ਹੈਗੀਆਂ ਉਰੇ, ਸਾਰੀਆਂ ਹੀ ਪਾਰਟੀਆਂ ਆ ਰਹੀਆਂ ਹੈਗੀਆਂ, ਤੁਹਾਨੂੰ ਲੱਗਦਾ ਵੀ ਕਿਸੇ ਨੂੰ ਵੋਟ ਪਾਉਣ ਦੇ ਨਾਲ ਕੋਈ ਫਾਇਦਾ ਹੋ ਰਿਹਾ?
ਸਾਨੂੰ ਫਾਇਦਾ ਤਾਂ ਨਹੀਂ ਹੋਣਾ, ਘਾਟਾ ਜ਼ਰੂਰ ਹੋ ਜਾਊਗਾ।
ਅੱਛਾ।
ਹਾਂਜੀ।
ਅੱਛਾ, ਐਤਕੀ ਤੁਹਾਡਾ ਕੀ ਮਨ ਬਣਦਾ ਹੈਗਾ, ਕਿਹਨੂੰ ਪਾਉਂਗੇ? ਐਤਕੀ ਤਾਂ ਕੋਈ ਵਿਕਲਪ ਨਹੀਂ ਰਹਿ ਗਿਆ।
ਅਸੀਂ ਕਿਸੇ ਨੂੰ ਹੀ ਨਹੀਂ ਪਾਣੀ ਗੀ, ਕਿਸੇ ਨੂੰ ਵੀ ਨਹੀਂ ਪਾਣੀ, ਚੁੱਲ੍ਹੇ 'ਚ ਪਾ ਦੇਣੀ ਪਰ ਪਾਣੀ ਨਹੀਂ, ਵੋਟ ਨਹੀਂ ਪਾਣੀ। ਸਾਡਾ ਰਾਸ਼ਨ ਕਾਰਡ ਵੀ ਨਹੀਂ ਬਣਿਆ, ਅਸੀਂ ਚਾਰ ਜੀ ਹੈਗੇ ਆ। ਸਿਰਫ ਮੇਰੇ ਬੰਦੇ ਨੂੰ 10 ਕਿਲੋ ਕਣਕ ਮਿਲਦੀ ਆ, ਉਹ ਵੀ ਮੇਰਾ ਬੰਦਾ ਢਿੱਲਾ ਰਹਿੰਦਾ। ਸਾਡੇ ਕੱਚੇ ਮੌਜੂਦਾ ਖੜੇ ਆ, ਕਿਸੇ ਨੇ ਪਾ ਕੇ ਨਹੀਂ ਦਿੱਤੇ ਇੰਨੇ।
ਅੱਛਾ, ਕੀ ਹੈ ਤੁਹਾਡੇ ਪਤੀ ਨੂੰ ਕੀ ਸਮੱਸਿਆ ਵੀਰੇ?
ਮੇਰੇ ਪਤੀ ਨੂੰ ਬਲੱਡ ਕੈਂਸਰ ਹੈਗਾ, ਅੱਜ 5 ਸਾਲ ਹੋ ਚੱਲੇ ਦਵਾਈ ਚੱਲਦੀ ਨੂੰ, ਤੇ ਨਾ ਸਾਡਾ ਰਾਸ਼ਨ ਕਾਰਡ ਨਾ ਕੁਛ, ਮਤਲਬ ਸਰਕਾਰ ਨੇ ਸਾਨੂੰ ਸਹੂਲਤ ਹੀ ਨਹੀਂ ਦਿੱਤੀ। 1000 ਰੁਪਇਆ ਮਹੀਨਾ ਕਹਿ ਕੇ ਵੋਟਾਂ ਲੈ ਲਈਆਂ, ਉਹ ਤੋਂ ਬਾਅਦ ਕਿਸੇ ਨੇ ਸੁਣੀ ਨਹੀਂ, ਗੱਲ ਹੀ ਨਹੀਂ ਸੁਣੀ। ਸਾਡੇ ਸਰਪੰਚ ਖੁਦ ਜਿੰਨੇ ਵੀ ਪੈਸੇ ਆਏ ਸੀ ਖਾ ਖੂ ਗਏ ਮੈਂਬਰ ਸਰਪੰਚ। ਹੁਣ ਸ਼ੇਰ ਸਿੰਘ ਘੁਬਾਇਆ ਕਹਿੰਦਾ ਮੈਨੂੰ ਵੋਟ ਪਾਓ, ਅਸੀਂ ਚੁੱਲ੍ਹੇ 'ਚ ਪਾ ਦੇਣੀ ਵੋਟ, ਕਿਸੇ ਨੂੰ ਪਾਣੀ ਨਹੀਂ, ਵੋਟ ਨਹੀਂ ਪਾਣੀ ਹੁਣ।
ਅੱਛਾ, ਬੱਚੇ ਕਿੰਨੇ ਆ ਤੁਹਾਡੇ ਵੀਰੇ?
ਦੋ ਹੈਗੇ, ਇੱਕ ਕੁੜੀ ਹੈਗੀ 6 ਸਾਲਾਂ ਦੀ, ਮੁੰਡਾ 3 ਸਾਲਾਂ ਦਾ।
ਪੜ੍ਹਦੇ ਆ ਦੋਨੋਂ?
ਹਾਂਜੀ, ਸਰਕਾਰੀ ਸਕੂਲ 'ਚ ਪੜ੍ਹਦੇ ਆ ਦੋਨੋਂ।
ਅੱਛਾ, ਤੁਹਾਡੇ ਪਤੀ ਨੂੰ ਬਲੱਡ ਕੈਂਸਰ ਆ ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਹੈਗਾ?
ਘਰ ਦਾ ਗੁਜ਼ਾਰਾ ਬਸ ਇਸ ਤਰ੍ਹਾਂ ਹੀ ਚੱਲਦਾ। ਮੇਰੀ ਭਾਬੀ ਹੈਗੀ ਆ, ਮਤਲਬ ਮੇਰੇ ਵੀਰ ਜੀ ਹੈਗੇ ਆ, ਕਦੀ ਸਾਨੂੰ ਕੰਮ ਲਾ ਲੈਂਦੇ ਆ, ਕਦੀ ਇਹਨਾਂ ਕੋਲ ਹੁੰਦਾ ਠੇਕੇ ਠੁਕੇ ਤੇ ਚੱਕ ਲੈਂਦੇ ਆ, ਤੇ ਕਦੀ ਫਿਰ ਇਹਨਾਂ ਤੋਂ ਉਧਾਰ ਸੁਧਾਰ ਲੈ ਜਾਈਦਾ। ਬਸ ਨਾ ਤਾਂ ਕੋਈ ਸਾਨੂੰ ਸਰਕਾਰਾਂ ਨੇ ਕੁਛ ਦਿੱਤਾ ਤੇ ਨਾ ਸਰਪੰਚਾਂ ਨੇ ਦਿੱਤਾ। ਹਜੇ ਤੱਕ ਸਾਡੇ ਕੱਚੇ ਆ, ਛੱਤਾਂ ਚੋਂਦੀਆਂ ਸਾਡੇ, ਜਦੋਂ ਬਾਰਿਸ਼ ਆ ਜਾਂਦੀ ਹੈ ਨਾ ਤੇ ਬੱਚੇ ਛੋਟੇ ਛੋਟੇ ਆ ਮੇਰੇ, ਸਾਨੂੰ ਬਹੁਤ ਦਿੱਕਤ ਹੁੰਦੀ ਹੈ, ਇੰਨੀ ਦਿੱਕਤ ਹੁੰਦੀ ਨਾ ਸਾਨੂੰ। ਹਜੇ ਤੱਕ ਸਾਡੇ ਕੱਚੇ ਹੈਗੇ ਆ ਤੇ ਸਰਕਾਰ ਪਾ ਕੇ ਨਹੀਂ ਦੇ ਸਕਦੀ ਗੀ। ਸਵਣਾ ਦੋ ਤਿੰਨਾਂ ਵਾਰੀ ਆਇਆ ਸਾਡੇ ਪਿੰਡ 'ਚ, ਪਿੰਡ ਲਾਧੂਕਾ ਹੈਂ, ਸਵਣਾ ਵੀ ਆਇਆ, ਸ਼ੇਰ ਸਿੰਘ ਘੁਬਾਇਆ ਵੀ ਆਇਆ, ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ, ਕੋਈ ਨਹੀਂ ਸੁਣਦਾ ਗਾ। ਵੋਟਾਂ ਲੈ ਲੈਂਦੇ ਆ, ਹੁਣ ਤਾਂ ਵੋਟ ਪਾਣੀ ਨਹੀਂ, ਪਾੜ ਕੇ ਚੁੱਲ੍ਹੇ 'ਚ ਪਾ ਦੇਣੀ, ਪਰ ਵੋਟ ਨਹੀਂ ਪਾਣੀ ਕਿਸੇ ਨੂੰ ਵੀ। ਹੁਣ ਤਾਂ ਸਾਡਾ ਮਨ ਹੀ ਅੱਕ ਗਿਆ ਵੀ ਕਿਸੇ ਨੂੰ ਵੋਟ ਪਾਓ ਹੀ ਨਾ, 2 ਸਾਲ ਨਾ ਪਾਓ, 3 ਸਾਲ ਨਾ ਪਾਓ, ਵੋਟ ਕੱਟੀ ਜਾਵੇ ਪਰ ਵੋਟ ਨਾ ਪਾਓ ਕਿਸੇ ਨੂੰ ਵੀ। ਕੋਈ ਜ਼ਰੂਰ ਕੋਈ ਕੰਮ ਹੀ ਨਹੀਂ ਕੱਢਦਾ ਗਾ ਗਰੀਬਾਂ ਦਾ। ਸਾਡੇ ਛੋਟੇ ਛੋਟੇ ਬੱਚੇ ਐ ਨਹੀਂ ਸੋਚਦੇ ਵੀ ਚੱਲ ਉਹਨਾਂ ਦਾ ਕਮਰਾ ਤੇ ਪਾ ਦਈਏ ਗਰੀਬ ਦਾ, ਕੀ ਕਰਨਗੇ ਗਰੀਬ ਹੈਂ। ਅੱਜ ਮੇਰੇ ਵੀਰ ਜੀ ਨਾ ਹੁੰਦੇ, ਮੇਰੇ ਭਰਜਾਈ ਨਾ ਹੁੰਦੇ, ਅਸੀਂ ਤਾਂ ਸੜਕ 'ਤੇ ਹੀ ਆ ਜਾਂਦੇ ਜਮਾਂ। ਇਹਨਾਂ ਨੇ ਸਾਡਾ ਬਹੁਤ ਸਹਾਰਾ ਲਾਇਆ ਵਿਚਾਰਿਆਂ ਨੇ, ਹਜੇ ਤੱਕਰ ਵੀ ਲਾਉਂਦੇ ਆ। ਮੇਰੇ ਮੰਮੀ ਬਹੁਤ ਦੂਰ ਰਹਿੰਦੇ ਆ, ਪਰ ਉਹ ਤਾਂ ਨਹੀਂ ਲਾ ਸਕਦੇ ਕਿ, ਪਰ ਜਿੰਨਾ ਵੀ ਹੁੰਦਾ ਇਹਨਾਂ ਸਾਡਾ ਜ਼ਰੂਰ ਸਹਾਰਾ ਲਾਉਂਦੇ ਆ।
ਅੱਛਾ ਵੀਰੇ, ਇਹ ਦੱਸਿਓ ਕਿ ਤੁਹਾਡੇ ਪਤੀ ਦੀ ਦਵਾਈ ਕਿੰਨੇ ਕੁ ਦੀ ਆ ਜਾਂਦੀ ਹੈਗੀ ਆ? ਦਵਾਈ ਤਾਂ ਫ੍ਰੀ ਹੈਗੀ ਆ ਜਾਂ ਪੈਸੇ ਲੱਗਦੇ ਉੱਤੇ ਵੀ?
ਨਹੀਂ, ਵੈਸੇ ਤਾਂ ਜਦੋਂ ਦਾਖਲ ਰੱਖਦੇ ਆ ਤੇ ਉਦੋਂ ਤਾਂ ਮਤਲਬ ਫ੍ਰੀ ਆਉਂਦੀ ਆ, ਤੇ ਉਹ ਜਦੋਂ ਵੀ ਦਾਖਲ ਕਾਰਡ 'ਤੇ ਮਿਲਦੀ 5, 5,500 ਦੀ, 10,000 ਦੀ ਆ ਜਾਂਦੀ ਹੈ।
ਅੱਛਾ, ਕਿੰਨੇ ਕੁ ਚਿਰ ਬਾਅਦ ਆ ਜਾਂਦੀ ਹੈ ਦਵਾਈ?
15 ਦਿਨਾਂ ਬਾਅਦ, 5 ਦਿਨਾਂ ਬਾਅਦ, 7 ਦਿਨਾਂ ਬਾਅਦ ਦਾਖਲ ਰੱਖਣਾ ਪੈਂਦਾ, ਕਿਉਂਕਿ ਉਹਨਾਂ ਦੇ ਸੈੱਲ ਬਾਹਲੇ ਘੱਟ ਜਾਂਦੇ ਆ ਤੇ TLC ਵੱਧ ਜਾਂਦੀ ਹੈ।
ਅੱਛਾ।
ਕਦੀ 5 ਦਿਨਾਂ ਬਾਅਦ, ਇੰਨੀ ਗਰਮੀ ਪੈਂਦੀ ਹੈ ਨਾ, ਫਿਰ ਕਦੀ 5 ਦਿਨਾਂ ਬਾਅਦ, ਕਦੀ 10 ਦਿਨਾਂ ਬਾਅਦ ਸਾਨੂੰ ਲਿਜਾਣਾ ਪੈਂਦਾ ਤੇ ਕਦੀ 10,000 ਲੱਗ ਜਾਂਦਾ, ਕਦੀ 5,000 ਲੱਗ ਜਾਂਦਾ। ਫਿਰ ਸਾਨੂੰ ਮੰਗ ਕੇ ਲਾਉਣਾ ਪੈਂਦਾ ਪਿੰਡ 'ਚੋਂ, ਹੋਕਾ ਦਵਾ ਦਈਦਾ ਸੀ, ਸਾਨੂੰ ਪਿੰਡ ਵਾਲੇ ਸਹਾਰਾ ਲਾ ਦਿੰਦੇ ਆ।
ਅੱਛਾ।
ਤਾਂ ਸਰਪੰਚ ਮੈਂਬਰ ਤਾਂ ਨਹੀਂ ਲਾਉਂਦੇ ਸਾਨੂੰ, ਉਹਨਾਂ ਨੇ ਤਾਂ ਆਪਦੀ ਘਰ ਪਾਏ ਆ, ਆਪਦੀਆਂ ਕੋਠੀਆਂ ਪਾਈਆਂ ਉਹਨਾਂ ਨੇ ਤਾਂ, ਸਾਨੂੰ ਤਾਂ ਕੁਛ ਵੀ ਨਹੀਂ ਦਿੱਤਾ, ਅਜੇ ਤੱਕ ਹੀ ਨਹੀਂ ਦਿੱਤਾ ਤੇ ਨਾ ਹੀ ਸਾਨੂੰ ਹੁਣ ਉਮੀਦ ਉਹਨਾਂ ਤੋਂ, ਕਿਸੇ ਤੋਂ ਵੀ ਉਮੀਦ ਨਹੀਂ ਸਾਨੂੰ ਤਾਂ।
ਜੀ।
ਬਸ ਸਾਡੇ ਤਾਂ ਹੁਣ ਅਸੀਂ ਤਾਂ ਐਂ ਕਹਿੰਦੇ ਸਾਡੇ ਘਰੇ ਨਹੀਂ ਕੋਈ ਆਉਣਾ ਚਾਹੀਦਾ ਵੋਟ ਮੰਗਣ। ਤੇ ਮੇਰੀ ਸੱਸ ਕਹਿੰਦੀ ਹੈ ਨਹੀਂ ਵੋਟ ਤਾਂ ਪਾਵਾਂਗੇ, ਮੇਰਾ ਸਹੁਰਾ ਵੀ ਕਹਿ ਦਿੰਦਾ ਵੋਟ ਤਾਂ ਪਾਵਾਂਗੇ। ਮੈਂ ਕਿਹਾ ਤੁਸੀਂ ਪਾਣੀ ਤਾਂ ਪਾ ਲਓ ਵੋਟ, ਪਰ ਜਿਹੜਾ ਸਾਡੇ ਵਿਹੜੇ ਆ ਗਿਆ ਮੈਂ ਤਾਂ ਡਾਂਗ ਚੱਕ ਲੈਣੀ ਤੇ ਡਾਂਗ ਲੈ ਕੇ ਮਗਰ ਲੱਗ ਜਾਣਾ। ਵੋਟ ਨਹੀਂ ਕਿਸੇ ਨੂੰ ਵੀ ਪਾਣੀ ਗੀ, ਕਿਉਂਕਿ ਵੋਟਾਂ ਪਾਈਏ ਕਿਹਨੂੰ, ਕਿਸੇ ਨੇ ਕੁਛ ਕੀਤਾ ਹੀ ਨਹੀਂ ਗਾ, ਹਜੇ ਤੱਕ ਹੀ ਨਹੀਂ ਕੀਤਾ ਗਾ। ਬੰਦਾ ਕਹਿ ਹੀ ਸਕਦਾ ਚੱਲ ਐਡਾ ਵੱਡੇ ਪਿੰਡ ਦੇ ਵਿੱਚ ਦੋ ਤਿੰਨ ਘਰਾਂ ਦੇ ਸਾਡੇ ਪਲੱਛਾਂ ਆਈਆਂ, ਪੈਸੇ ਆਏ ਦੋ ਤਿੰਨਾਂ ਵਾਰੀ ਕੋਈ ਨਹੀਂ ਸਾਨੂੰ ਮਿਲੇ, ਪਲੱਛਾਂ ਦੇ ਪੈਸੇ ਨਹੀਂ ਮਿਲੇ ਸਾਨੂੰ। ਸਾਡੇ ਪਿੰਡ 'ਚ ਲੱਡੂ ਹੈਗਾ, ਨਰੇਗਾ ਦਾ ਕੰਮ ਚਲਾਉਂਦਾ ਤੇ ਪੈਸੇ ਖਾ ਜਾਂਦਾ, ਸਾਨੂੰ ਤਾਂ ਦਿੰਦਾ ਹੀ ਨਹੀਂ ਵਿੱਚੋਂ ਪਿੰਡ ਦਾ।
ਕਿਹੜਾ ਪਿੰਡ ਹੈ ਜੀ?
ਪਿੰਡ ਲਾਧੂਕਾ।
ਜੀ। ਅੱਛਾ ਭੈਣ ਜੀ, ਇਹ ਦੱਸੋ ਕਿ ਇਹਨਾਂ ਦੇ ਪਤੀ ਨੂੰ ਬਲੱਡ ਕੈਂਸਰ ਆ। ਬਲੱਡ ਕੈਂਸਰ ਆ ਜਿਹੜਾ ਵਿਸ਼ੇਸ਼ ਤੌਰ ਦੇ ਉੱਤੇ ਜਦੋਂ ਪਾਣੀ ਦੇ ਵਿੱਚ ਖਰਾਬੀ ਹੁੰਦੀ ਆ, ਉਹਦੀ ਵਜ੍ਹਾ ਕਰਕੇ ਜ਼ਿਆਦਾ ਇਹ ਸਮੱਸਿਆ ਆਉਂਦੀ ਹੈਗੀ ਆ।
ਹਾਂਜੀ, ਸਾਡਾ
ਤੁਹਾਡੇ ਇੱਧਰ ਪਾਣੀ ਆ ਜਿਹੜਾ ਉਹ ਸਾਫ਼ ਮਿਲਦਾ ਜਾਂ ਨਹੀਂ?
ਨਹੀਂ ਮਿਲਦੇ, ਬਹੁਤ ਖਰਾਬ ਪਾਣੀ ਹੈ।
ਬਹੁਤ ਹੀ ਜ਼ਿਆਦਾ ਖਰਾਬ,
ਅੱਛਾ।
ਹਾਂਜੀ, ਬਹੁਤ ਜ਼ਿਆਦਾ।
ਅੱਛਾ, ਅੰਦਰ ਧਰਤੀ ਹੇਠਲਾ ਪਾਣੀ ਕਿੱਦਾਂ ਦਾ ਤੁਹਾਡਾ?
ਵੀਰੇ ਸਾਨੂੰ ਤਾਂ ਪਸੰਦ ਨਹੀਂ ਹੈਗਾ।
ਅੱਛਾ।
ਜ਼ਹਿਰ ਹੈ ਨਿਰਾ।
ਹਾਂਜੀ, ਕੌੜਾ ਪਾਣੀ ਹੈ।
ਅੱਛਾ, ਕਿੱਥੋਂ ਲੈਂਦੇ ਆ ਪਾਣੀ, ਕਿੱਥੋਂ ਲੈਂਦੇ ਹੈਗੇ, ਕਿੰਨੇ ਦਾ ਪਾਣੀ ਲੈਂਦੇ ਹੈਗੇ ਡੇਲੀ ਤੁਸੀਂ?
ਪਾਣੀ ਰੋਜ਼ ਸਾਨੂੰ 20 ਰੁਪਈਆਂ ਦਾ, 10 ਰੁਪਈਆਂ ਦਾ, 30 ਰੁਪਈਆਂ ਦਾ ਦਿੰਦੇ ਆ ਪਾਣੀ ਵੀ ਸਾਨੂੰ। ਉਹ ਵੀ RO ਵਾਲਾ ਭਾਈ ਵੀ ਇਸ 5 ਰੁਪਈਆਂ ਦੀ ਬਾਲਟੀ ਦਿੰਦੇ ਆ ਸਾਨੂੰ, 10 ਰੁਪਈਆਂ ਦੀ, 20 ਰੁਪਈਆਂ ਦੀ ਲਾਉਂਦਾ ਭਾਈ ਪਾਣੀ। ਤੇ ਜਿਹੜਾ ਸਾਡਾ ਨਾਲ ਧਰਤੀ ਦੇ ਥੱਲੇ ਪਾਣੀ ਹੈਗਾ, ਉਹ ਇੰਨਾ ਗੰਦਾ ਪਾਣੀ ਹੈ ਨਾ, ਕੈਂਸਰ ਹੈ ਨਿਰਾ। ਅਸੀਂ ਚੈੱਕ ਵੀ ਕਰਾਇਆ ਸਾਡੇ ਆਂਢ ਗੁਆਂਢੀਆਂ ਨੇ ਤੇ ਨਿਰਾ ਕੈਂਸਰ ਹੈ।
ਹੂੰ।
ਕਹਿੰਦੇ ਇਹ ਪਾਣੀ ਪੀਓਗੇ ਨਾ ਤੁਸੀਂ ਤੇ ਜ਼ਿਆਦਾ ਹੀ ਬਿਮਾਰ ਹੋਵੋਗੇ। ਸਿਰਫ ਨਹਾਉਣ ਵਾਸਤੇ ਵਰਤ ਸਕਦੇ ਅਸੀਂ, ਪੀਣ ਵਾਸਤੇ ਨਹੀਂ ਵਰਤ ਸਕਦੇ, ਕਿਉਂਕਿ ਇੰਨਾ ਬਹੁਤ ਹੀ ਜ਼ਿਆਦਾ ਪਾਣੀ ਖਰਾਬ। ਸਾਨੂੰ ਸਰਕਾਰਾਂ ਨੇ ਮੋਟਰ ਲਾ ਕੇ ਨਹੀਂ ਦਿੱਤੇ, ਬੋਰ ਤਿੰਨ ਤਿੰਨ ਚਾਰ ਚਾਰ ਆਏ ਬੋਰ, ਕਿਸੇ ਨੇ ਵੀ ਨਹੀਂ ਲਾ ਕੇ ਦਿੱਤੇ ਗੇ।
ਅੱਛਾ।
ਕਿਸੇ ਨੇ ਉੱਤਾ ਹੀ ਨਹੀਂ ਕੀਤਾ ਗਾ। ਤੇ ਹੁਣ 10 ਰੁਪਇਆਂ ਦੀ ਬਾਲਟੀ, 20 ਰੁਪਇਆਂ ਦੀ ਬਾਲਟੀ ਅਸੀਂ ਪਾਣੀ ਦੀ ਵਰਤੀ ਦੀ।
ਅੱਛਾ, ਡੇਲੀ ਲੈਣਾ ਪੈਂਦਾ ਹੈਗਾ 20 ਦਾ ਪਾਣੀ?
ਡੇਲੀ ਹੀ ਲੈਣਾ ਪੈਂਦਾ, ਸਾਡੇ ਘਰ ਪੈਸੇ ਹੋਣ ਚਾਹੇ ਨਾ ਹੋਣ, ਸਾਨੂੰ ਭਲਾ ਦੀ ਸਾਨੂੰ ਮੰਗ ਕੇ ਖਾਣੀ ਪੈ ਜਾਵੇ ਤਾਂ ਵੀ ਸਾਨੂੰ ਪਾਣੀ ਤਾਂ ਮੁੱਲ ਹੀ ਲੈਣਾ ਪੈਂਦਾ।
ਜੀ। ਅੱਛਾ ਮਾਤਾ, ਬਿਜਲੀ ਦੇ ਬਿੱਲ ਆਉਂਦੇ ਹੈਗੇ ਤੁਹਾਨੂੰ ਜਾਂ ਨਹੀਂ ਆਉਂਦੇ?
ਆਈ ਜਾਂਦੇ ਸਾਨੂੰ ਤਾਂ ਹੁਣ 4,500 ਆਇਆ ਬਿੱਲ ਸਾਨੂੰ।
ਅੱਛਾ।
ਹਾਂ,
ਨਹੀਂ, ਮਾਨ ਸਰਕਾਰ ਤਾਂ ਕਹਿੰਦੀ ਸੀ ਅਸੀਂ ਮਾਫ ਕਰਤੇ ਸਾਰਿਆਂ ਦੇ।
ਕੋਈ ਮਾਫ ਨਹੀਂ ਕੀਤੇ, ਆਈ ਜਾਂਦੇ ਬਿੱਲ ਤਾਂ ਸਾਨੂੰ। ਫਿਰ ਲਾਈਟ ਦਾ ਕੱਟ ਬਹੁਤ ਲਾਉਂਦੇ ਨੇ, ਹੁਣ ਗਰਮੀ ਕਿੰਨੀ ਆ, ਬਹੁਤ ਕੱਟ ਲਾਉਂਦੇ ਲਾਈਟ ਦਾ।
ਹੂੰ।
ਤੇ ਜਿਵੇਂ ਆਂਦੇ ਨੇ ਗਰੀਬਾਂ ਵਾਸਤੇ ਨਹੀਂ ਨਾ ਇਹ ਕੰਮ ਚਾਹੀਦਾ ਗਾ ਐਵੇਂ।
ਅੱਛਾ।
ਵੱਡੇ ਲੋਕ ਤਾਂ ਹੁਣ ਇਨਵਰਟਰ ਲਵਾਏ ਹੈ ਤੇ ਗਰੀਬ ਕਿੱਧਰ ਨੂੰ ਜਾਣ?
ਅੱਛਾ, ਤੁਹਾਨੂੰ ਇੱਕ ਗੱਲ ਦੱਸਿਓ ਕਿ ਇਸ ਤਰ੍ਹਾਂ ਧਰਨੇ ਲਾਉਣ ਦੇ ਨਾਲ ਤੁਹਾਨੂੰ ਲੱਗਦਾ ਹੈਗਾ ਮਸਲਾ ਹੱਲ ਹੋ ਜਾਏਗਾ ਕੁਛ ਨਾ ਕੁਛ?
ਹੋ ਜਾਂਦੇ ਆ।
ਅੱਛਾ।
ਹਾਂ, ਅੱਗੇ ਵੀ ਅਸੀਂ ਬਹੁਤ ਧਰਨੇ ਲਾਏ, ਹੋ ਜਾਂਦੇ ਸਾਡੇ ਮਸਲੇ ਹੱਲ ਤਾਂ।
ਇਹ ਧਰਨਿਆਂ ਤੋਂ ਬਿਨਾਂ ਸਾਡੇ ਮਸਲੇ ਹੱਲ ਹੀ ਨਹੀਂ ਕਰਦੇ।
ਅੱਛਾ।
ਇਹ ਆ ਛਿੱਤਰ ਵਾਲੇ ਦੇ ਯਾਰ ਉਵੇਂ ਨਹੀਂ ਗੇ,
ਜੀ,
ਪੰਜ ਪੰਜ ਮਰਲੇ ਦਵਾ ਜਾਵੇ ਭਰਾਵਾ।
ਠੀਕ ਹੈ ਕਿ ਨਹੀਂ? ਇਹ ਛਿੱਤਰ ਵਾਲੇ ਦੇ ਯਾਰ ਹੈ, ਜਿਹਦਾ ਛਿੱਤਰ ਕਾਇਮ ਹੈ ਉਹਦਾ ਕੰਮ ਬਣਦਾ, ਦੂਜੇ ਦਾ ਨਹੀਂ ਬਣਦਾ।
ਅੱਛਾ ਭੈਣ ਜੀ, ਤੁਸੀਂ ਦੱਸੋ ਕਦੋਂ ਕਦੋਂ ਆਉਣੇ ਹੈਗੇ ਧਰਨੇ ਤੇ? ਵੈਸੇ ਤੁਹਾਡੀ ਉਮਰ ਹਾਲੇ ਛੋਟੀ ਹੈਗੀ ਆ।
ਹਾਂਜੀ, ਅਸੀਂ ਧਰਨੇ ਤੇ ਆਏ ਹਾਂ ਜੀ।
ਕੋਈ ਗੱਲ ਨਹੀਂ ਜੀ, ਕੋਈ ਨਾ।
ਸਾਨੂੰ 10 ਸਾਲ ਹੋ ਗਏ ਰਲਿਆਂ ਨੂੰ ਤਾਂ ਨਾਲ, ਪਰ ਹੁਣ ਸਾਡੇ ਤੇ ਝੂਠੇ ਪਰਚੇ ਹੋਏ ਆ ਸਾਡੇ ਵੀਰਾਂ ਤੇ। ਜਦੋਂ ਵੋਟਾਂ ਲੈਣੀਆਂ ਸੀ ਉਦੋਂ ਕਹਿੰਦੇ ਸੀ ਵੀ ਅਸੀਂ ਵੋਟਾਂ ਲੈਂਦੇ ਹਾਂ ਤੁਹਾਡੇ ਤੇ, ਤੁਹਾਡੇ ਵੀਰ ਨੂੰ ਨਰੇਗਾ ਦਾ ਕੰਮ ਦਿੱਤਾ ਜਾਊਗਾ। ਪਰ ਜਦੋਂ ਇਹ ਸਰਕਾਰ ਬਣ ਗਈ ਤੇ ਕਹਿੰਦੇ ਵੀ ਤੁਸੀਂ ਕੌਣ ਤੇ ਅਸੀਂ ਕੌਣ। ਤੇ ਫਿਰ ਹੁਣ ਜਦੋਂ ਇਹ ਸਾਡੇ ਵੀਰ ਕੋਈ ਕੰਮਕਾਰ ਕਰਦੇ ਆ ਤਾਂ ਕਿਸੇ ਘਰ 'ਚ ਕੋਈ ਲੜਾਈ ਪੈ ਗਈ ਛੋਟੀ ਮੋਟੀ, ਉਹਨਾਂ ਝੂਠੇ ਪਰਚੇ ਕਰਤੇ ਕਿ ਇਹਨਾਂ ਨੇ ਆਹ ਕੁਛ ਕਰ ਦਿੱਤਾ, ਹੋਇਆ ਕੁਛ ਵੀ ਨਹੀਂ ਉਹਨਾਂ ਨੂੰ।
ਅੱਛਾ
ਝੂਠੇ ਪਰਚੇ ਰੱਦ ਕਰਵਾਉਣ ਲਈ ਅਸੀਂ ਇੱਥੇ ਪਹੁੰਚੇ ਆਂਗੇ ਅੱਜ ਵੀ।
ਜੀ।
ਹਾਂਜੀ।
ਅੱਛਾ।